ਗੁਰ ਮਿਲਿਆ ਕਿ ਗਰੇਵਾਲ ਆ ਰਿਹਾ ਇੱਥੇ ਗਰੇਵਾਲੇ ਨੇੜਾ ਪਿੰਡਾਂ ਦੇ ਵਿੱਚ ਫੋਨ ਕਰੋ ਹੋਰ ਆਪਣੇ ਸਾਥੀ ਬਲਾਓ ਜਿਹੜਾ ਉਹਨਾਂ ਪਰਾਂਗੇ ਆਪਾਂ ਚੱਲਣਾ ਤੂਣਾ ਖੰਡ ਖਾਣਾ ਤੂਣਾ ਉਹਨਾਂ ਨੂੰ ਭਰਾਵਾ ਅਜ ਕਥਾ ਲੱਗਦਾ ਸਾਹੀ ਹੁਣ ਬੋਲਣਾ ਤਾਂ ਸਾਡੀ ਆਪਣੇ ਯੂਨੀਅਨ ਦੇ ਬੰਦੇ ਨਰਾਜ ਹੋ ਹੋਣੇ ਕਹਿੰਦੇ ਚੜੀ ਬੋਲਣਗੇ ਲੋਕ ਸਭਾ ਹਲਕਾ ਪਟਿਆਲਾ ਤੋਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪਰਨੀਤ ਕੌਰ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ ਕੀਤੇ ਜਾ ਰਿਹਾ ਹੈ ਪ੍ਰਦਰਸ਼ਨ ਦੇ ਦੌਰਾਨ ਹੁਣ ਭਾਜਪਾ ਦੇ ਜਿਹੜੇ ਆਗੂ ਨੇ ਹਰਜੀਤ ਗਰੇਵਾਲ ਉਹ ਪਹੁੰਚ ਰਹੇ ਨੇ ਤੇ ਕਿਸਾਨ ਇੱਕਦਮ ਪੂਰੀ ਤਰ੍ਹਾਂ ਸਰਗਰਮੀ ਦੇ ਵਿੱਚ ਆ ਗਏ ਨੇ ਦੇ ਵਿੱਚ ਪੰਜ ਪਾਉਂਦੀ ਦੁਆਰ ਦੇ ਤੇ ਚਾਰ ਵਾਰ ਦੀ ਮੈਂਬਰ ਪਾਰਲੀਮੈਂਟ ਕਰਨੀ ਕਰਨ ਦੇ ਵਿਰੋਧ ਦੇ ਵਿੱਚ ਵੱਡਾ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਅੱਜ ਮਾਤੜਾ ਦੇ ਮਹਾਰਾਜਾ ਪੈਲਸ ਦੇ ਵਿੱਚ ਉਹਨਾਂ ਵੱਲੋਂ ਗੁੱਟਵੱਤਰ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਜਿਹੜਾ ਚੱਲਦਿਆਂ ਖਾੜ ਜਥੇਬੰਦੀਆਂ ਵੱਲੋਂ ਵੱਡਾ ਵਿਰੋਧ ਕੀਤਾ ਜਾ ਰਿਹਾ ਹੈ ਭਾਰੀ ਵਿਰੋਧ ਦੇਖਿਆ ਦੂਸਰੇ ਵੀ ਸੁਰੱਖਿਆ ਪ੍ਰਬੰਧ ਰਹੇ ਜਿਹੜੇ ਕਿਸਾਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਇਹ ਸ਼ਾਂਤਮਈ ਕੀਤਾ ਜਾ ਰਿਹਾ ਸਿਰਫ ਰੋਸ ਪ੍ਰਦਰਸ਼ਨ ਦੇ ਤੌਰ ਤੇ ਉੱਪਰ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿਸੇ ਵੀ ਕਿਸਾਨ ਨੇ ਪ੍ਰੋਗਰਾਮ ਦੇ ਵਿੱਚ ਕੋਈ ਮੁਕਾਬਟ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਨਾਰੇਬਾਜ਼ੀ ਨਾਲ ਆਪਣਾ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਵਿਰੋਧ ਜਤਾਇਆ ਜਾ ਰਿਹਾ ਹੈ ਭਾਜਪਾ ਮੋਰੜਾ ਹਰਜੀਤ ਗਰੇਵਾਲ ਪਹੁੰਚ ਰਿਹਾ ਹੈ ਹਰਜੀਤ ਗਰੇਵਾਲ ਦੇ ਵਿਰੋਧ ਵਿੱਚ ਕਿਸਾਨਾਂ ਦੀ ਕਾਦਲ ਵਿਜੇ ਦੀ ਦੁਬਾਰਾ ਮੋਰਚਾ ਕਰ ਵੀ ਭਰ ਲਈ ਗਈ ਹੈ ਤੁਸੀਂ ਤੱਕ ਫਾਰਮੋਰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਹਰਜੀਤ ਗਰੇਵਾਲ ਸਾਹਿਬ ਪਹੁੰਚ ਚੁਕੇ ਨੇ ਹਰਜੀਤ ਗਰੇਵਾਲ ਇੱਥੇ ਪਹੁੰਚ ਚੁਕਿਆ ਤੇ ਭਾਜਪਾ ਨੂੰ ਇਸ ਸਮਾਰੋਹ ਨੂੰ ਬੰਦ ਕਰੋ ਬੰਦ ਕਰੋ ਇਹਨਾਂ ਨੂੰ ਦੁਲਾਇ ਕਰਦੇ ਕਾਲੇ ਸ਼ੀਸ਼ਾ ਵਾਲੀ ਗੱਡੀ ਦੇ ਵਿੱਚ ਵਾਲ ਦੀ ਗੱਡੀ ਆ ਜਿਹੜੀ ਉਹ ਸਿੱਧੀ ਅੰਦਰ ਲੈ ਕੇ ਜਾਈ ਜਾ ਰਹੀ ਹੈ ਜਦੋਂ ਕਿ ਪ੍ਰਨੀਤ ਕੌਰ ਇੱਥੋਂ ਪੈਦਲ ਉਤਰ ਕੇ ਕਿਸਾਨਾਂ ਦੇ ਵਿੱਚੋਂ ਦੀ ਹੁੰਦੇ ਹੋਏ ਨਾਰੇਬਾਜੀ ਦਾ ਸਾਹਮਣਾ ਕਰਕੇ ਅੰਦਰ ਗਏ ਸੀ ਪਰ ਹਰਜੀਤ ਗਰੇਵਾਲ ਨੇ ਜਿਹੜੇ ਉਹ ਸਿੱਧੇ ਪੈਲਸ ਦੇ ਵਿੱਚ ਗੱਡੀ ਉਹਨਾਂ ਦੀ ਐਂਟਰ ਕੀਤੀ ਗਈ ਆ ਅਰਜੀਤ ਗਰੇਵਾਲ ਜੀ ਪਹੁੰਚ ਚੁੱਕੇ ਨੇ ਸਤਿ ਸ਼੍ਰੀ ਅਕਾਲ ਹਾਂ ਜੀ